ਸਵਾਗਤ ਹੈ ਆਪਣੇ YouTube channel ਉੱਤੇ ਹੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਬਿਲਕੁਲ ਜਾਇਜ਼ ਰੇਟ ਦੀ ਮੱਜੂਕੇ ਬਲੱਡ ਲਾਈਨ ਦੀ ਬਸੇਰੀ ਲੈ ਕੇ ਆਇਆਂਗੇ। ਬਾਕੀ ਬਸੇਰੀ ਬਿਲਕੁਲ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਬੱਕਰੀ ਦਾ ਮੁੱਲ ਵੀ ਜ਼ਿਆਦਾ ਹੁੰਦਾ ਗਾ ਜੀ, ਪਰ ਬਸੇਰੀ ਆਪਾਂ ਤੁਹਾਡੇ ਲਈ ਬਿਲਕੁਲ ਜਾਇਜ਼ ਰੇਟ 'ਚ ਲੈ ਕੇ ਆਇਆਂਗੇ। ਬਸੇਰੀ ਇਹ ਹੈਗੀ ਹੈ ਜੀ ਮੱਜੂਕੇ ਬਲੱਡ ਲਾਈਨ ਦੀ ਹੈ ਤੇ ਬਾਕੀ ਕੰਨਾਂ ਕੁੰਨਾਂ ਦੀ ਵੀ ਸ਼ੌਕੀਨ ਹੈ, ਬੋਡੀ ਬਣਤਰ ਵੀ ਮਜ਼ਬੂਤ ਹੈ। ਬਾਕੀ ਸੁੰਬ ਸੰਬ ਤੁਸੀਂ ਚੈੱਕ ਕਰ ਸਕਦੇ ਹੋਗੇ ਵੀਡੀਓ ਦੇ ਅੰਦਰ। ਚੰਗੀ ਬਸੇਰੀ ਹੈਗੀ, ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਬਾਕੀ ਚੰਗਾ ਕੱਦ ਕਾਠ ਕਰਨ ਵਾਲੀ ਆ। ਮਾਰਕਿੰਗ ਹੈਗੀ ਆ, ਮੱਥੇ ਪਟਾ ਤੇ ਤਿੰਨ ਪੈਰ ਚਿੱਟੇ ਆ। ਬਾਕੀ ਤੁਸੀਂ ਵੀਡੀਓ ਦੇ ਅੰਦਰ ਦੇਖ ਸਕਦੇ ਹੋ। ਉਮਰ ਵੀ ਹਜੇ ਬਸੇਰੀ ਦੀ ਅੱਠ ਮਹੀਨੇ ਹੈ ਜੀ ਤੇ ਲੱਤਾਂ ਲੁੱਤਾਂ ਲੰਬੀਆਂ ਨੇ, ਸੁੰਬ ਸੰਬ ਬੜਾ ਮਜ਼ਬੂਤ ਹੈ। ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰਨ ਵਾਲੀ ਆ ਬਸੇਰੀ। ਪਤਲਾ ਪੱਟਾ, ਮਾਰਵਾੜੀ ਹੈ ਜੀ। ਤੇ ਜੇ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਮੁੱਲ ਮਾਲਕ ਵੀਰ ਕਰਦਾ ਜੀ ਇਹਦਾ ਪੰਜਾਹ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਬਾਕੀ ਮਾਲਕਾਂ ਦਾ ਨੰਬਰ ਸਕਰੀਨ 'ਤੇ ਆ। ਮੱਜੂਕੇ ਬਲੱਡ ਲਾਈਨ ਦੀ ਆ, ਮੁੱਲ ਇਹਦਾ ਮਾਲਕ ਵੀਰ ਕਰਦੇ ਆ ਜੀ ਪੰਜਾਹ ਹਜ਼ਾਰ ਰੁਪਈਆ। ਬਾਕੀ ਉਮਰ ਇਹਦੀ ਹੈਗੀ ਹੈ ਜੀ ਅੱਠ ਮਹੀਨੇ। ਏਰੀਆ ਮਾਲਕ ਵੀਰਾਂ ਦਾ ਹੈਗਾ ਜੀ ਮਲੇਰਕੋਟਲਾ। ਬਾਕੀ ਬਸੇਰੀ ਸੋਹਣੀ ਆ, ਤੁਸੀਂ ਸੁੰਬ ਸੰਬ ਪੈਰ ਪੂਰ ਚੈੱਕ ਕਰ ਸਕਦੇ ਹੋਗੇ ਵੀਡੀਓ ਦੇ ਅੰਦਰ। ਬਾਕੀ ਆਉਣ ਵਾਲੇ ਟਾਈਮ 'ਚ ਚੰਗੀ ਘੋੜੀ ਤਿਆਰ ਹੋਣ ਵਾਲੀ ਹੈਗੀ ਬਸੇਰੀ, ਦੇਖ ਹੀ ਸਕਦੇ ਹੋਗੇ ਤੁਸੀਂ ਵੀਡੀਓ ਦੇ ਅੰਦਰ। ਬਾਕੀ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਜੀ ਤਾਂ ਉਹ ਆਪਣੇ ਨੱਬੇ ਚਾਰ ਸੌ ਅਠਾਰਾਂ ਸੱਤਰ ਨੌ ਸੌ ਬਾਹਠ ਵਾਲੇ ਨੰਬਰ 'ਤੇ ਫੋਟੋ ਵੀਡੀਓ ਭੇਜ ਸਕਦਾ ਜੀ। ਬਾਕੀ ਆਪਣੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ। ਆਪਾਂ ਤੁਹਾਡੇ ਲਈ ਬਿਲਕੁਲ ਜਾਇਜ਼ ਰੇਟ ਦੇ ਬਸੇਰੇ ਬਸੇਰੀਆਂ, ਘੋੜੇ ਘੋੜੀਆਂ ਸੇਲ ਦੇ ਲਈ ਲੈ ਕੇ ਆਉਂਦੇ ਰਹਾਂਗੇ। ਬਾਕੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਵੇਂ ਲੱਗੀ। ਤੁਸੀਂ ਬਸੇਰੀ ਦੇਖ ਸਕਦੇ ਹੋਗੇ। ਬਾਕੀ ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਹੈ, ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਕੁੰਡੀ ਵਾਲਾ ਕੰਨ ਹੈ। ਆਉਣ ਵਾਲੇ ਟਾਈਮ 'ਚ ਚੰਗੀ ਘੋੜੀ ਤਿਆਰ ਹੋ ਸਕਦੀ ਹੈਗੀ। ਬਾਕੀ ਤੁਸੀਂ ਦੇਖ ਸਕਦੇ ਹੋ, ਪੰਜਾਹ ਹਜ਼ਾਰ 'ਚ ਤਾਂ ਕੋਈ ਚੰਬਾ ਬਸੇਰਾ ਨਹੀਂ ਦਿੰਦਾ ਹੈਗਾ ਤੇ ਬਸੇਰੀ ਮਿਲ ਰਹੀ ਹੈ ਤੁਹਾਨੂੰ, ਉਹ ਵੀ ਲਾਈਨ ਦੀ ਹੈ ਜੀ, ਮੱਜੂਕੇ ਬਲੱਡ ਲਾਈਨ ਦੀ ਆ। ਏਰੀਆ ਮਾਲਕ ਵੀਰਾਂ ਦਾ ਹੈਗਾ ਮਲੇਰਕੋਟਲਾ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ ਪੰਜਾਹ ਹਜ਼ਾਰ ਰੁਪਈਆ। ਉਮਰ ਇਹਦੀ ਹੈਗੀ ਆ ਅੱਠ ਮਹੀਨੇ। ਬਾਕੀ ਮੌਕੇ 'ਤੇ ਮਾਣ ਤਾਨ ਹੋ ਜਾਊਗਾ। ਜੇ ਕਿਸੇ ਨੂੰ ਆਉਂਦੀ ਆ ਸੰਪਰਕ ਤਾਂ ਮਾਲਕਾਂ ਨਾਲ ਕਰ ਲਿਓ ਸੰਪਰਕ। ਮਾਲਕਾਂ ਦਾ ਨੰਬਰ ਸਕਰੀਨ 'ਤੇ ਹੈ ਜੀ, ਨੜਿਨਵੇਂ ਇੱਕ ਸੌ ਅਠਤਾਲੀ ਛਿਆਨਵੇਂ ਨੌ ਸੌ ਦੋ। ਬਾਕੀ ਬੋਡੀ ਬਣਤਰ ਵੀ ਮਜ਼ਬੂਤ ਆ ਬਸੇਰੀ ਦਾ, ਚੰਗਾ ਕੱਦ ਕਾਠ ਕਰੂਗੀ ਆਉਣ ਵਾਲੇ ਟਾਈਮ 'ਚ। ਵੀਡੀਓ ਦੇ ਅੰਦਰ ਤੁਸੀਂ ਦੇਖ ਹੀ ਸਕਦੇ ਹੋਗੇ, ਲੱਤ ਲੁੱਤ ਬੜੀ ਲੰਬੀ ਹੈ ਤੇ ਉਮਰ ਵੀ ਹਜੇ ਕੁਛ ਨਹੀਂ ਹੈਗੀ ਜੀ, ਅੱਠ ਮਹੀਨੇ ਦੀ ਉਮਰ ਹੈ। ਜੇ ਕਿਸੇ ਨੂੰ ਆਉਂਦੀ ਆ ਪਸੰਦ ਤਾਂ ਗੱਲਬਾਤ ਕਰ ਸਕਦਾ। ਮਿਲਾਂ।